ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੰਗਤਾਂ ਦੇ ਚਰਨਾਂ ਦੇ ਵਿੱਚ ਹਾਜ਼ਰ ਆ ਸਾਧ ਸੰਗਤ ਜੀ। ਆਜੋ ਫਿਰ ਲਾਈਵ ਦੇ ਵਿੱਚ 2-4 ਮਿੰਟ ਆਪ ਜੀ ਦੇ ਨਾਲ ਗੱਲਬਾਤ ਕਰਦੇ ਆ, ਜਿਹੜਾ ਕਿ ਹੁਸ਼ਿਆਰਪੁਰ ਦੇ ਵਿੱਚ ਛੋਟਾ ਜਿਹਾ ਬੱਚਾ, ਇੱਕ ਮਾਸੂਮ, ਇੱਕ ਕੁੱਤੇ ਭਈਏ ਦੇ ਵੱਲੋਂ ਮਾਰ ਦਿੱਤਾ ਗਿਆ, ਜਿਹੜਾ ਕਿ ਰੱਬ ਰੂਪੀ ਛੋਟਾ ਜਿਹਾ ਬੱਚਾ, ਰੱਬ ਦਾ ਰੂਪ, ਕਿੱਡਾ ਸੋਹਣਾ ਬੱਚਾ, ਜਿਹੜਾ ਕਿ ਇੰਨਾ ਸੋਹਣਾ ਮਾਸੂਮ ਬੱਚਾ, ਉਸਨੇ ਪੈਂਟ ਦੇ ਨਾਲ ਉਹਦਾ ਗਲ ਘੁੱਟ ਕੇ ਹੀ ਮਾਰ ਦਿੱਤਾ। ਲੱਖ ਦੀ ਲਾਹਨਤ ਇਹੋ ਜਿਹੇ ਕੁੱਤੇ ਭਈਏ ਉੱਤੇ। ਤੇ ਮੈਂ ਆਪਣੇ ਵੀਰ ਭਰਾਵਾਂ ਨੂੰ ਇਹ ਕਹਿਣਾ ਚਾਹੁੰਦਾ ਆ ਵੀ ਪਹਿਲੀ ਗੱਲ ਆ ਕਿ ਜਿਹੜਾ ਪੰਜਾਬ ਦੇ ਵਿੱਚ ਜਿਹੜੇ ਮਜ਼ਦੂਰ ਆਪਣੇ ਭਾਈਚਾਰਾ ਜਿਹੜਾ ਵੀ ਉਹ ਆਪਣੇ ਅਸਲ ਮਿੱਤਰ ਅਸਲ 'ਚ ਉਹ ਆ, ਤੇ ਜਿਨ੍ਹਾਂ ਨੂੰ ਆਪਾਂ ਭਈਆਂ ਨੂੰ ਮੰਨ ਲਓ ਕੰਮਕਾਰ ਤੇ ਰੱਖ ਲੈਂਦੇ ਆ ਜਾਂ ਆਪਣੇ ਪੰਜਾਬ ਦੇ ਵਿੱਚ ਕੰਮਕਾਰ ਭਈਏ ਕਰਦੇ ਆ, ਅੱਧੇ ਪੈਸਿਆਂ ਉੱਤੇ ਕੰਮਕਾਰ ਕਰਦੇ ਆ, ਤੇ ਲੋਕਾਂ ਨੂੰ ਅੱਜ ਕੱਲ੍ਹ ਲੋੜ ਹੁੰਦੀ ਆ ਵੀ ਜਿੱਥੇ ਕਿ ਅਸੀਂ ਆਪਣੇ ਪੰਜਾਬੀ ਮਜ਼ਦੂਰ ਭਰਾ ਨੂੰ ਵੱਧ ਪੈਸੇ ਦੇਣੇ ਆ ਤੇ ਉੱਥੇ ਅਸੀਂ ਘੱਟ ਪੈਸਿਆਂ ਦੇ ਵਿੱਚ ਹੀ ਕੋਈ ਮਜ਼ਦੂਰ ਜਿਹੜਾ ਕਿ ਪਰਦੇਸੀ ਪ੍ਰਵਾਸੀ ਜਿਹੜਾ ਮਜ਼ਦੂਰ ਆ ਉਹ ਆਪਾਂ ਕਰ ਲੈਂਦੇ ਆ ਤੇ ਉਹਦੇ ਕੋਲ ਆਪਾਂ ਕੰਮ ਕਰਾ ਲੈਂਦੇ ਆ। ਅਸੀਂ ਜ਼ਰੂਰ ਪੈਸੇ ਵੱਧ ਦੇਣੇ ਆ, ਆਪਾਂ ਲਾਲਚ ਕਰਕੇ ਇਹਨਾਂ ਭਈਆਂ ਨੂੰ ਰੱਖ ਲੈਂਦੇ ਆ ਤੇ ਕੰਮਕਾਰ ਇਹਨਾਂ ਕੋਲ ਕਰਵਾਉਂਦੇ ਆ। ਤੇ ਏਡੇ ਲੋਕ ਹਵਸ ਦੇ ਮਾਰੇ ਪਏ, ਅੰਨ੍ਹੇ ਹੋਏ ਲੋਕ, ਮੈਂ ਨਾ ਵੀ ਬੇੜਾ ਗਰਕ ਹੋਇਆ ਭਈਆਂ ਕੁੱਤਿਆਂ ਦਾ। ਤੇ ਕੁਝ ਕੁ ਭਈਏ ਚਲੋ ਚੰਗੇ ਵੀ ਹੁੰਦੇ ਆ, ਮਾੜੇ ਵੀ ਆ ਬਹੁਤ ਸਾਰੇ। ਤੇ ਵੀਰਾਂ ਭਰਾਵਾਂ ਨੂੰ ਮੈਂ ਇਹੋ ਕਹਿਣਾ ਚਾਹੁੰਦਾ ਆ ਕਿ ਜਿੱਦਾਂ ਕਿ ਪੰਜਾਬ ਦਾ ਮਾਹੌਲ ਬਣਿਆ ਹੋਇਆ ਆ ਤੇ ਇਹਦੇ ਵਿੱਚ ਆਪਾਂ ਨੂੰ ਬਹੁਤ ਸਾਰਾ ਸੋਚ ਸਮਝ ਕੇ ਕੰਮ ਲੈਣਾ ਚਾਹੀਦਾ ਕਿ ਜਿਹੜੇ ਸਾਡੇ ਪੰਜਾਬ ਦੇ ਮਜ਼ਦੂਰ ਵੀਰ ਭੈਣ ਭਰਾ ਆ ਤੇ ਉਹਨਾਂ ਨੂੰ ਕੰਮਕਾਰ ਜ਼ਿਆਦਾ ਦੇਣਾ ਚਾਹੀਦਾ ਆ। ਤੇ ਜਿਹੜੇ ਇਹ ਪ੍ਰਵਾਸੀ ਜਿਹੜੇ ਭਈਏ ਆਉਂਦੇ ਨੇ, ਇਹਨਾਂ ਨੇ ਇੱਥੇ ਪੰਜਾਬ ਦੇ ਵਿੱਚ ਖਾਣੇ ਪੀਣੇ ਉੱਤੇ ਬੈਠੇ ਨੇ ਭਈਏ, ਪੰਜਾਬ ਦੇ ਵਿੱਚ ਖਾਣੇ ਪੀਣੇ ਉੱਤੇ ਭਈਏ ਬੈਠੇ ਨੇ ਕਿ ਜਾਂ ਆਪਾਂ ਕਿਸੇ ਦਾ ਗੰਦਾ ਮੰਦਾ ਹੱਥ ਲਾ ਜੇ ਤੇ ਆਪਾਂ ਚੀਜ਼ ਨਹੀਂ ਖਾਂਦੇ। ਤੇ ਅੱਜ ਕੱਲ੍ਹ ਇਹ ਪੈਰਾਂ ਨਾਲ ਆਟੇ ਗੁੰਨ੍ਹ ਗੁੰਨ੍ਹ ਕੇ, ਪੈਰਾਂ ਨਾਲ ਚੀਜ਼ਾਂ ਬਣਾ ਕੇ ਤੇ ਗੰਦਗੀ ਤੁਹਾਨੂੰ ਪੂਰੀ ਤੇ ਤੁਹਾਡੀਆਂ ਆਹ ਜਿਹੜੀਆਂ ਸੋਹਣੀਆਂ ਸੋਹਣੀਆਂ ਸ਼ਾਪਾਂ ਬਣਾਈਆਂ ਨਾ ਭਈਆਂ ਨੇ, ਉਹਨਾਂ ਦੇ ਵਿੱਚ ਗੰਦਗੀ ਖਵਾਉਣ ਡਏ ਤੁਹਾਨੂੰ ਭਈਏ। ਪੈਰਾਂ ਦੇ ਨਾਲ ਆਟੇ ਗੁੰਨ੍ਹ ਗੁੰਨ੍ਹ ਕੇ ਗੋਲ ਗੱਪੇ ਤੇ ਪੈਰਾਂ ਦੇ ਨਾਲ ਚਟਣੀਆਂ ਬਣਾ ਬਣਾ ਕੇ ਤੇ ਗੰਦ ਭਈਏ ਤੁਹਾਨੂੰ ਖਵਾਉਣ ਡਏ ਤੇ ਪਰੋਸਣ ਡਏ ਆ। ਤੇ ਤੁਸੀਂ ਆਪਣੀਆਂ ਨਵੀਆਂ ਵਿਆਹੀਆਂ ਵਹੁਟੀਆਂ ਲੈ ਲੈ ਕੇ ਤੇ ਜਾ ਜਾ ਕੇ ਤੇ ਭਈਆਂ ਦੇ ਲਾਗੇ 15-15, 20-20 ਕੁੜੀਆਂ ਖਲੋਤੀਆਂ ਹੁੰਦੀਆਂ ਤੇ ਲਾਗੇ ਚੂੜੇ ਪਾਏ ਹੁੰਦੇ ਤੇ ਨਵੀਆਂ ਵਿਆਹ ਵਾਲੀਆਂ ਜਿਹੜੀਆਂ ਜਾ ਕੇ ਤੇ ਗੋਲ ਗੱਪੇ ਖਾਣ ਡਈਆਂ ਤੇ ਭਈਆਂ ਦਾ ਗੰਦ ਖਾਣ ਡਈਆਂ ਆ। ਤੇ ਭਈਆਂ ਨੇ ਖਾਣੇ ਪੀਣੇ ਉੱਤੇ ਇੱਥੇ ਕਬਜ਼ਾ ਕੀਤਾ ਪੰਜਾਬ ਦੇ ਵਿੱਚ। ਸਾਰੇ ਥਾਵਾਂ ਦੇ ਉੱਤੇ ਸਬਜ਼ੀ ਦੀਆਂ ਰੇਹੜੀਆਂ ਲਾਈਆਂ। ਆਪਣੇ ਪੰਜਾਬ ਦੇ ਨੌਜਵਾਨ ਜਿਹੜੇ ਆ, ਉਹਨਾਂ ਵਿਚਾਰਿਆਂ ਨੂੰ ਕੋਈ ਕੰਮਕਾਰ ਹੈ ਨਹੀਂਗਾ, ਬਾਹਰਲੇ ਮੁਲਕਾਂ 'ਚ ਧੱਕੇ ਖਾਣ ਗਏ ਨੇ। ਇੱਥੇ ਕਿੱਤੇ ਜਿਹੜੇ ਆ ਸਾਰੇ ਭਈਆਂ ਨੇ ਸੰਭਾਲ ਲਏ ਆ। ਪੰਜਾਬ ਦੀ ਜਿਹੜੀ ਜ਼ਮੀਨ ਆ, ਜਿਹੜੀ ਧਰਤੀ ਆ ਪੰਜਾਬ ਦੀ, ਉਹ ਭਈਏ ਥੋੜ੍ਹੇ ਜਿਹੇ ਪੈਸੇ ਇਕੱਠੇ ਕਰ ਕਰਕੇ ਤੇ ਕੁਝ ਭਈਆਂ ਨੂੰ ਲੋਨ ਵੀ ਮਿਲਣ ਡਿਆ ਪਿਆ। ਲੋਨ ਲੈ ਲੈ ਕੇ ਤੇ ਭਈਏ ਇੱਥੇ ਜ਼ਮੀਨਾਂ ਖਰੀਦੀ ਜਾਂਦੇ ਆ ਤੇ ਆਪਣੇ ਨਿਆਣੇ ਜਿਹੜੇ ਸਕੂਲਾਂ 'ਚ ਪਾ ਕੇ ਤੇ ਉਹ ਪੰਜਾਬੀ ਬੋਲਣੀ ਸ਼ੁਰੂ ਕਰ ਦਿੱਤੀ ਉਹਨਾਂ ਨੇ। ਤੇ ਪੰਜਾਬ ਦੇ ਕੰਮਕਾਰ ਖੋਹ ਲਏ ਆ, ਕੋਠੀਆਂ, ਕਾਰਾਂ, ਸਾਰਾ ਕੁਝ ਲੈ ਲਿਆ। ਲੁਧਿਆਣੇ ਦੇ ਵਿੱਚ ਕਹਿੰਦੇ ਭਈਏ ਆਪਣਾ ਮੰਤਰੀ ਬਣਾਉਂਦੇ ਆ, ਮੰਤਰੀ। ਤੇ ਸਾਡੇ ਪੰਜਾਬ ਦੇ ਵਿੱਚ ਇਹ ਆ ਕੇ ਤੇ ਸ਼ਰੇਆਮ ਗੁੰਡਾਗਰਦੀ ਕਰਨ ਡਏ ਆ ਤੇ ਸਾਡੀ ਸਰਕਾਰ ਜਿਹੜੀ ਐਨ ਆਪਣੇ ਸਿਰ ਦੇ ਸਿਰਹਾਣੇ ਬਾਂਹ ਰੱਖ ਕੇ ਸੁੱਤੀ ਪਈ ਆ, ਕੁੰਭਕਰਨ ਦੀ ਨੀਂਦੇ ਸੁੱਤੀ ਪਈ ਆ ਵੀ ਜਿਹੜੇ ਪੰਜਾਬ ਦੇ ਵਿੱਚ ਸਾਡੇ ਨੌਜਵਾਨ ਆ, ਉਹਨਾਂ ਨੂੰ ਕੋਈ ਨੌਕਰੀ ਨਹੀਂ, ਕੋਈ ਕੰਮ, ਕੋਈ ਪੇਸ਼ਾ ਨਹੀਂ, ਕੋਈ ਕੁਛ ਨਹੀਂ। ਹੁਣ ਵੇਖੋ, ਛੋਟਾ ਜਿਹਾ ਬੱਚਾ ਆ, ਕੀ ਕਸੂਰ ਸੀ ਉਹਦਾ ਛੋਟੇ ਬੱਚੇ ਦਾ? ਕਮੈਂਟ ਜ਼ਰੂਰ ਕਰਿਓ, ਭਾਵੇਂ ਕਿੱਦਾਂ ਦਾ ਵੀ ਕਮੈਂਟ ਕਰਿਓ, ਕਮੈਂਟ ਜ਼ਰੂਰ ਕਰਿਓ, ਵੀਡੀਓ ਸ਼ੇਅਰ ਵੀ ਕਰ ਦਿਓ ਜੇਕਰ ਤੁਹਾਡਾ ਦਿਲ ਕਰਦਾ ਹੋਇਆ ਤੇ। ਪਹਿਲੀ ਗੱਲ, ਮੇਰਾ ਇੱਥੇ ਬੋਲਣ ਨੂੰ ਵੀਡੀਓ 'ਚ ਨਾ ਜੀ ਨਹੀਂ ਕਰਦਾ, ਕਿਉਂਕਿ ਤੁਸੀਂ ਲੋਕ ਉਹ ਲੋਕ ਆ ਜਿਹੜਾ ਸੱਚ ਬੋਲਣ ਵਾਲੇ ਦਾ ਸਾਥ ਨਹੀਂ ਦਿੰਦੇ, ਤੇ ਜਿਹੜਾ ਬੰਦਾ ਝੂਠ ਡਿੰਗ ਡਿੰਗ ਕੇ ਬੋਲਦਾ ਨਾ, ਤੇ ਉਹਦਾ ਤੁਸੀਂ ਸਾਥ ਦਿੰਦੇ ਆ ਵੀ ਉਹਦਾ ਝੂਠੇ ਬੰਦੇ ਦਾ ਸਾਥ ਦਿੰਦੇ ਆ। ਸਾਡੇ ਤੁਸੀਂ ਸਿਰਫ ਤੁਸੀਂ ਨਫ਼ਰਤ ਕਰਦੇ ਆ ਸਾਨੂੰ ਵੀ ਇਹ ਸੱਚ ਕਿਉਂ ਬੋਲਦਾ ਆ। ਸੱਚ ਤਾਂ ਮੈਂ ਏਦਾਂ ਭਾਊ ਬੋਲਦੇ ਰਹਿਣਾ ਹੈ, ਭਾਵੇਂ ਤੁਸੀਂ ਜੋ ਮਰਜ਼ੀ ਕਰਿਓ, ਕਿਉਂਕਿ ਮਹਾਰਾਜ ਦੀ ਗੁਰਬਾਣੀ ਕਹਿੰਦੀ ਆ ਵੀ ਜਿੰਨਾ ਚਿਰ ਜਿਉਂਦੇ ਆ, ਓਨਾ ਚਿਰ ਸੱਚ ਦੇ ਨਾਲ ਖੜੋ, ਸੱਚ ਦਾ ਪਹਿਰਾ ਜ਼ਰੂਰ ਦਿਓ, ਸੱਚ ਦਾ ਹੋਕਾ ਜ਼ਰੂਰ ਦਿਓ, ਮੰਨੇ ਚਾਹੇ ਕੋਈ ਨਾ ਮੰਨੇ। ਤੇ ਮੈਂ ਹੁਣ ਇਹ ਕਹਿਣਾ ਚਾਹੁੰਦਾ ਆ, ਵੀਰ ਨੇ ਕਮੈਂਟ ਲਿਖਿਆ ਆ, ਪਹਿਲਾਂ ਲੋਕ ਕਹਿੰਦੇ ਸੀ ਆਪਣੀਆਂ ਧੀਆਂ ਨੂੰ ਬਚਾਓ, ਪਰ ਅੱਜ ਕੱਲ੍ਹ ਮੁੰਡਿਆਂ ਨੂੰ ਵੀ ਬਚਾਉਣਾ ਲਾਜ਼ਮੀ ਹੋ ਗਿਆ। ਹਾਂ, ਠੀਕ ਆ ਗੱਲ ਤੇਰੀ, ਠੀਕ ਆ ਭਾਈ ਗੱਲ ਤੇਰੀ। ਤੇ ਸਾਡੇ ਪੰਜਾਬ ਦੀਆਂ ਬੀਬੀਆਂ ਨੂੰ ਭਈਏ ਗੋਲ ਗੱਪੇ ਵਧੀਆ ਲੱਗਦੇ। ਹਾਂ, ਭਈਆਂ ਦੇ ਗੋਲ ਗੱਪੇ ਵਧੀਆ ਲੱਗਦੇ ਆ। ਭਈਏ ਕਿੰਨੇ ਆਪਣੇ ਉਹ ਵੀਰ ਇੰਸਟਾਗ੍ਰਾਮ ਉੱਤੇ ਦੱਸ ਰਿਹਾ ਵੀ ਭਈਏ ਆ ਵੇਖੋ ਪੈਰਾਂ ਦੇ ਨਾਲ ਤੁਹਾਨੂੰ ਆਟੇ ਗੁੰਨ੍ਹ ਗੁੰਨ੍ਹ ਕੇ ਗੋਲ ਗੱਪੇ ਬਣਾ ਬਣਾ ਖਵਾਉਣ ਡਏ ਆ, ਤੇ ਉਹ ਲੋਕੀ ਭੱਜ ਭੱਜ ਰੇਹੜੀਆਂ ਨੂੰ ਜਾ ਜਾ ਗੋਲ ਗੱਪੇ ਖਾਂਦੇ। ਆਪਣਾ ਪੰਜਾਬੀ ਸਰਦਾਰ ਜਿਹੜਾ ਲਾਗੇ ਵਿਹਲਾ ਬੈਠਾ ਹੋਊਗਾ, ਉਹਨੂੰ ਕੋਈ ਕੰਮ ਕਾਰ ਨਹੀਂ ਵਿਚਾਰੇ ਨੂੰ ਮਿਲਦਾ। ਭਈਆਂ ਨੇ ਰੇਹੜੀਆਂ ਲਾਈਆਂ, ਭਈਆਂ ਨੇ ਕੰਮਕਾਰ ਸਾਂਭ ਲਏ ਆ, ਭਈਏ ਜਿਹੜੇ ਅੱਧੇ ਪੈਸਿਆਂ ਤੇ ਕੰਮ ਕਰਨ ਡਏ ਆ। ਤੇ ਸਾਡੇ ਜਿਹੜੇ ਲੋਕ ਆ ਨਾ, ਇਹ ਭਈਆਂ ਨੂੰ ਪਨਾਹ ਦੇ ਦਿੰਦੇ ਆ, ਆਪਣੇ ਘਰਾਂ ਦੇ ਵਿੱਚ ਪਨਾਹ ਦੇ ਦਿੰਦੇ ਆ ਵੀ ਆ ਤੂੰ ਸਾਡੇ ਇੱਥੇ ਰਹਿ, ਕੰਮ ਕਾਰ ਕਰ। ਮਜ਼ਦੂਰ ਸਾਡਾ ਜਿਹੜਾ ਪੰਜਾਬੀ ਆ, ਉਹ ਮੰਗਦਾ 15,000 ਰੁਪਈਆ ਤੇ ਭਈਆ ਜਿਹੜਾ ਆਂਹਦਾ ਰੋਟੀ ਦੇ ਜਾਇਓ, ਦੇ ਜਾਇਓ ਤੇ 7000 ਮੇਂ ਹਮ ਕਾਮ ਕਰ ਦੇਂਗੇ। ਤੇ ਉਹਨੂੰ ਕੀ ਆ, ਉਹਨੇ 7000 ਰੁਪਈਏ 'ਚ ਉਹਨੂੰ ਬੰਦਾ ਲੱਭ ਗਿਆ। ਤੇ ਮੁੜ ਕੇ ਜਦੋਂ ਘਰ ਦੇ ਵਿੱਚ ਕੋਈ ਮਾੜੀ ਚੰਗੀ ਘਟਨਾ ਵਾਪਰਦੀ ਐ, ਮੁੜ ਕੇ ਬੰਦੇ ਅੱਖਾਂ 'ਚ ਘਸੁੰਨ ਦੇ ਕੇ ਰੋਂਦੇ ਵੀ ਬੜੀ ਮਾੜੀ ਕਰ ਗਿਆ ਸਾਡੇ ਨਾਲ, ਏਦਾਂ ਹੋ ਗਿਆ ਜਾਂ ਏਦਾਂ ਹੋ ਗਿਆ ਜਾਂ ਚੋਰੀ ਕਰ ਗਿਆ ਜਾਂ ਧੀ ਪੁੱਤਰ ਨਾਲ ਕੋਈ ਮਾੜੀ ਚੰਗੀ ਗੱਲਬਾਤ ਹੋ ਗਈ, ਫਿਰ ਬੰਦੇ ਰੋਂਦੇ ਆ। ਹੁਣ ਮੈਂ ਇਹ ਕਹਿਣਾ ਚਾਹੁੰਦਾ ਵੀ ਛੋਟਾ ਜਿਹਾ ਬੱਚਾ ਸੀ ਜਿਹੜਾ ਹੁਸ਼ਿਆਰਪੁਰ ਦਾ ਮਾਰਿਆ ਗਿਆ, ਉਹਦਾ ਕੀ ਕਸੂਰ ਸੀ? 5 ਸਾਲ ਦਾ ਬੱਚਾ ਸੀ, ਰੱਬ ਰੂਪੀ ਬੱਚਾ ਸੀ। ਤੇ ਏਡੇ ਲੋਕ ਅੰਨ੍ਹੇ ਹੋਏ ਪਏ ਆ ਵੀ ਰਹਿ ਰੱਬ ਦਾ ਨਾਂ ਯਾਰ, ਕੀ ਬਣ ਡਿਆ ਦੁਨੀਆ ਤੇ, ਕੀ ਕੁਛ ਹੋਣ ਡਿਆ ਆ। ਤੇ ਅੱਜ ਕੱਲ੍ਹ ਤੇ ਇਹੋ ਮੈਂ ਕਹਿਣਾ ਚਾਹੁੰਦਾ ਵੀ ਜੇਕਰ ਆਪਣੇ ਬੱਚੇ ਜਿਹੜੇ ਆ, ਤੁਸੀਂ ਆਪਣੇ ਸਕੂਲਾਂ ਦੇ ਵਿੱਚ, ਕਾਲਜਾਂ 'ਚ ਆਪਣੇ ਬੱਚਿਆਂ ਨੂੰ ਆਪ ਛੱਡ ਕੇ ਆਇਆ ਕਰੋ, ਆਪ ਲੈ ਕੇ ਆਇਆ ਕਰੋ। ਬੱਚੇ ਜਿਹੜੇ ਆ, ਇਹ ਦਾਤ ਨਹੀਂ ਕਿਤੇਓਂ ਵੀ ਲੱਭਦੀ। ਇਹ ਉਹ ਨਹੀਂ ਕਿ ਵੀ ਸਬਜ਼ੀ ਆਪਾਂ ਬਾਜ਼ਾਰੋਂ ਜਾ ਕੇ ਲੈ ਆਵਾਂਗੇ। ਤੇ ਇਹ ਜਿਹੜੀ ਦਾਤ ਆ, ਰੱਬ ਦੀ ਦਿੱਤੀ ਹੋਈ ਦਾਤ ਆ, ਇਹਨੂੰ ਕਿਤੇ ਗਵਾ ਨਾ ਲਿਓ। ਅੱਜ ਕੱਲ੍ਹ ਲੋਕ ਬੜਾ ਕੁਛ ਕਰ ਰਹੇ ਨੇ, ਬੱਚਿਆਂ ਨੂੰ ਮਾਰਦੇ ਨੇ, ਬੱਚਿਆਂ ਦੇ ਪਾਰਟਸ ਕੱਢ ਕੱਢ ਕੇ ਵੇਚਦੇ ਨੇ। ਤੇ ਇਹਨਾਂ ਚੀਜ਼ਾਂ ਦੇ ਤੋਂ ਬਚੋ ਭਰਾਵੋ, ਆਪਣਾ ਕੰਮ ਆ ਹੋਕਾ ਦੇਣਾ। ਤੇ ਬਾਕੀ ਭਾਈ ਵੇਖੋ, ਅੱਜ ਸਮਾਂ ਮੰਗ ਕਰਦਾ ਆ ਸਾਨੂੰ ਸ਼ਸਤਰਧਾਰੀ ਹੋਣ ਦੀ। ਸਾਨੂੰ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਕਿਹਾ ਵੀ ਸ਼ਸਤਰਧਾਰੀ ਹੋ ਕੇ ਰਵੋ। ਸਾਡੇ ਵੀਰ ਭਰਾ ਅਵੇਸਲੇ ਹੋ ਗਏ ਨੇ, ਭੈਣਾਂ ਅਵੇਸਲੀਆਂ ਹੋਈਆਂ ਨੇ, ਸ਼ਸਤਰਧਾਰੀ ਕਿਸੇ ਕੋਲ ਨਹੀਂ ਹੈਗੇ, ਕੋਈ ਨਹੀਂ ਹੈਗਾ। ਸਿਰਫ ਇੱਕ ਇੰਨੀ ਕੁ 2 ਇੰਚ ਦੀ ਕਿਰਪਾਨ ਪਾ ਕੇ ਡੋਰੀ ਦੇ ਨਾਲ ਤੇ ਤੁਰੇ ਫਿਰਦੇ ਆ, ਜਿੱਥੇ ਕੋਈ ਮਰਜ਼ੀ ਭੇਡ ਬਣਾਉਂਦਾ ਆ। ਮਹਾਰਾਜ ਕਹਿੰਦੇ, ਮਹਾਰਾਜ ਨੇ ਕਿਹਾ ਵੀ ਬਿਨ ਸ਼ਸਤਰ ਨਾਰੰਗ ਭੇਡ ਜਾਨੋ, ਗਹੇ ਕਾਨ ਤਾ ਕੋ ਲੈ ਕਿਤੇ ਸਿਧਾਨੋ। ਵੀ ਸ਼ਸਤਰ ਤੋਂ ਬਿਨਾਂ ਬੰਦਾ ਭੇਡ ਹੈ, ਭੇਡ। ਪਿੰਡ ਦੇ ਸਰਪੰਚ ਵੀ ਵੋਟਾਂ ਕਰਕੇ ਇਹਨਾਂ ਦੀਆਂ ਵੋਟਾਂ ਬਣਾ ਰਹੇ। ਲੱਖ ਦੀ ਲਾਹਨਤ ਉਹਨਾਂ ਸਰਪੰਚਾਂ ਤੇ, ਗੰਦਿਆਂ ਆਂਡਿਆਂ ਤੇ, ਜਿਹੜੇ ਸਰਪੰਚ ਸਾਡੇ ਪੰਜਾਬੀ ਹੋਣ ਦੇ ਵੋਟਾਂ ਦੇ ਮਰੇ ਹੋਏ, ਮਰਦੇ ਵੋਟਾਂ ਦੇ, ਤੇ ਇਹਨਾਂ ਦੀਆਂ ਵੋਟਾਂ ਬਣਾ ਕੇ ਤੇ ਕਹਿੰਦੇ, "ਤੂੰ ਰਾਮੂ ਵੋਟ ਬਣਾ ਤੇਰੀ, ਤੂੰ ਵੋਟ ਮੈਨੂੰ ਪਾਉਣੀ।" ਲੱਖ ਦੀ ਲਾਹਨਤ ਯਾਰ ਉਹਨਾਂ ਸਰਪੰਚਾਂ ਦੇ ਉੱਤੇ ਜਿਹੜੇ ਵੋਟਾਂ ਬਣਾਉਂਦੇ ਗੰਦੇ ਆਂਡੇ ਇਹਨਾਂ ਦੀਆਂ। ਗੁਰਤੇਜ ਸਿੰਘ ਫੌਜੀ ਜੀਦਾ, ਲੋਕਾਂ ਨੂੰ ਗੰਦ ਪਸੰਦ ਆ ਖਾਲਸਾ ਜੀ। ਹਾਂ, ਲੋਕੀ ਗੰਦ ਖਾਂਦੇ ਆ ਭਾਈ। ਲੋਕਾਂ ਦੀਆਂ ਜਿਹੜੀਆਂ ਘਰ ਵਾਲੀਆਂ ਮੁੰਡਿਆਂ ਦੀਆਂ ਨਵੀਆਂ ਨਵੀਆਂ ਵਿਆਹ ਕੇ ਲਿਆਂਦੀਆਂ, ਗੋਲ ਗੱਪਿਆਂ ਦੀਆਂ ਰੇਹੜੀਆਂ ਤੇ ਗੰਦ ਖਾਂਦੀਆਂ, ਤੇ ਜਿਹੜੇ ਗੋਲ ਗੱਪਿਆਂ ਦੇ ਵਿੱਚ ਜਿਹੜੀ ਕਾਂਜੀ ਬਣਾਉਂਦੇ ਆ ਨਾ, ਉਹਦੇ ਵਿੱਚ ਗੰਧਕ ਦਾ ਤੇਜ਼ਾਬ ਪਾਉਂਦੇ ਅਗਲੇ। ਗੰਧਕ ਦਾ ਤੇਜ਼ਾਬ ਨਾਲ ਥੋੜ੍ਹਾ ਜਿਹਾ ਖਟਾਸ ਬਣਦੀ ਹੈ ਨਾ, ਤੇ ਜਦੋਂ ਗੰਧਕ ਦਾ ਤੇਜ਼ਾਬ ਤੁਹਾਡੇ ਢਿੱਡ 'ਚ ਜਾਂਦਾ ਨਾ, ਤੁਹਾਡੇ ਢਿੱਡ 'ਚ ਸੁਰਾਖ ਕਰਦਾ, ਤੁਹਾਡੇ ਸਰੀਰ ਦੇ ਵਿੱਚ ਤੁਹਾਡਾ ਨੁਕਸਾਨ ਹੁੰਦਾ ਆ। ਉਹਦੇ ਨਾਲ ਤੁਸੀਂ ਛੇਤੀ ਮਤਲਬ ਮੌਤ ਨੂੰ ਸਮਰਪਿਤ ਹੋ ਜਾਂਦੇ, ਛੇਤੀ ਮੌਤ ਤੁਹਾਡੀ ਆ ਜਾਂਦੀ। ਮੁੜ ਕੇ ਕਹਿੰਦੇ ਰੱਬ ਦੀ ਕਰਨੀ। ਰੱਬ ਦਾ ਕੋਈ ਦੋਸ਼ ਨਹੀਂਗਾ, ਰੱਬ ਨੇ ਤੁਹਾਨੂੰ ਬਣਾ ਦਿੱਤਾ ਤੇ ਬਾਕੀ ਸਰੀਰ ਤੁਹਾਡੇ ਹੱਥ ਵੱਸ ਆ, ਉਹਨੂੰ ਸਾਂਭਣਾ ਕਿ ਜਾਂ ਗਰਕ ਕਰਨਾ ਆ। ਕੁੱਤਿਆਂ ਭਈਆਂ ਦੇ ਕੋਲੋਂ, ਇਹਨਾਂ ਨੂੰ ਵੇਖਣ ਨੂੰ ਜੀ ਨਹੀਂ ਕਰਦਾ ਸਾਲਿਆਂ ਨੂੰ, ਉਹਨਾਂ ਦੇ ਕੋਲੋਂ ਤੁਸੀਂ ਗੋਲ ਗੱਪੇ ਤੇ ਟਿੱਕੀਆਂ ਤੇ ਸਮੋਸੇ ਪਕੌੜੇ ਖਾਂਦੇ ਫਿਰਦੇ ਆ। ਲਾਹਨਤ ਆ ਯਾਰ ਤੁਹਾਡੇ ਤੇ ਯਾਰ, ਘਰੇ ਬਣਾ ਕੇ ਖਾ ਲਿਆ ਕਰੋ। ਆਪਣੇ ਜਿਹੜੇ ਟੁੰਡ ਦਿੱਤੇ ਆ ਨਾ ਤੁਹਾਨੂੰ, ਆਹ ਟੁੰਡ, ਇਹ ਟੁੰਡਾਂ ਦੇ ਨਾਲ ਆਪਣੇ ਘਰੇ ਸਮੋਸੇ ਪਕੌੜੇ ਬਣਾ ਕੇ ਖਾ ਲਿਆ ਕਰੋ, ਇਹਨਾਂ ਕੋਲ ਗੰਦ ਨਾ ਖਾਇਆ ਕਰੋ। ਜਿੱਦਾਂ ਦਾ ਤੁਸੀਂ ਗੰਦ ਖਾਂਦੇ ਆ ਨਾ, ਜੇ ਮਾਤਾ ਦੇ ਪੇਟ 'ਚ ਬੱਚਾ ਜਿਹਨੇ ਜਨਮ ਲੈਣਾ, ਉਦਾਂ ਦੀ ਉਹਨੂੰ ਗੰਦਗੀ ਖਵਾਉਣ ਡੇ ਤੇ ਉਦਾਂ ਦਾ ਹੀ ਫਿਰ ਕਾਟੂ ਨਹੀਂ ਬਣਨਾ ਉਹਨੇ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਗੰਦ ਨਾ ਖਾਇਆ ਕਰੋ।
ਯਾਰ ਮੈਂ ਕਹਿਣਾ ਵੀ ਸ਼ਸਤਰਧਾਰੀ ਹੋ ਕੇ ਰਹੋ। ਮਹਾਰਾਜ ਨੇ ਕਿਹਾ, ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰ ਅਰ ਤੀਰ, ਸੈਫ ਸਰੋਹੀ ਸਹਿ ਥੀ ਯਹ ਹਮਾਰੇ ਪੀਰ। ਮਹਾਰਾਜ ਨੇ ਕਿਹਾ ਵੀ ਇਹ ਸਾਡੇ ਪੀਰ ਆ। ਜਦੋਂ ਤੁਸੀਂ ਪੀਰਾਂ ਨੂੰ ਭੁੱਲ ਜਾਂਦੇ ਹੋ, ਪੀਰਾਂ ਨੂੰ ਤੁਸੀਂ ਘਰ ਛੱਡ ਜਾਂਦੇ ਹੋ, ਤਾਂ ਫਿਰ ਤੁਹਾਡੀ ਰੱਖਿਆ ਕਿਹਨੇ ਕਰਨੀ ਯਾਰ? ਹੈਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੈਂ ਨਾ ਬੜਾ ਹੀ ਦੁਖੀ ਹੋਇਆ। ਮੈਂ ਆਪਣੇ ਗੁਰਦੁਆਰੇ ਦੇ ਵਿੱਚ ਗ੍ਰੰਥੀ ਸਿੰਘ ਵੱਲੋਂ ਇੱਕ ਆਵਾਜ਼, ਮਤਲਬ ਅਨਾਉਂਸਮੈਂਟ ਕੀਤੀ ਗਈ ਵੀ ਇੱਕ ਪ੍ਰਵਾਸੀ ਵੱਲੋਂ ਸਾਡੇ ਬੱਚਿਆਂ ਨੂੰ ਟਾਰਗੇਟ ਕੀਤਾ ਗਿਆ। ਅੱਗੇ ਤੁਹਾਡਾ ਕਮੈਂਟ, ਖਲੋ ਜਾਓ, ਕਮੈਂਟ ਤੁਸੀਂ ਵਾਹਵਾ ਵੱਡਾ ਲਿਖਿਆ। ਟਾਰਗੇਟ ਨਹੀਂ ਕਿ 12 ਤਰੀਕ 9ਵਾਂ ਮਹੀਨਾ 2025, ਕੋਈ ਨਹੀਂ ਆਇਆ। ਮਹੱਲੇ ਦੇ ਵਿੱਚੋਂ, ਸਾਡੇ ਨਗਰ ਵਿੱਚੋਂ ਕੋਈ ਨਹੀਂ ਆਇਆ। ਕੋਈ ਬੱਚਾ, ਕੋਈ ਮੁੰਡਾ, ਕੁੜੀ, ਵੱਡਾ ਕੋਈ ਛੋਟਾ, ਕੋਈ ਬਜ਼ੁਰਗ, ਕੋਈ ਨਹੀਂ ਆਇਆ। ਸਾਡੇ ਸਾਰੇ ਹੱਥਾਂ ਤੇ ਹੱਥ ਧਰ ਕੇ ਬੈਠੇ ਆ। ਐਡੇ ਲੋਕਾਂ ਦੀ ਜ਼ਮੀਰ ਮਰ ਚੁੱਕੀ ਆ, ਲੋਕ ਮੂੰਹ ਕਾਲਖ ਮਲੀ ਬੈਠੇ। ਹਾਂ ਵੀਰ ਜੀ, ਸਹੀ ਆ ਗੱਲ ਤੁਹਾਡੀ, ਲੋਕਾਂ ਦੀ ਜ਼ਮੀਰ ਮਰ ਚੁੱਕੀ ਆ। ਜੇ ਤੁਹਾਡਾ ਕੋਈ ਬੱਚੇ ਦੇ ਉੱਤੇ ਮਾੜੀ ਚੰਗੀ ਹਰਕਤ ਕਰਦਾ ਨਾ ਪ੍ਰਵਾਸੀ, ਤੇ ਭਾਵੇਂ ਤੁਹਾਡੇ ਪ੍ਰਵਾਸੀ ਕਿਸੇ ਵੀ ਬੱਚੇ ਨੂੰ, ਪੰਜਾਬ ਦੇ ਨੌਜਵਾਨ ਨੂੰ ਜਾਂ ਧੀ ਛੋਟੇ ਬੱਚੇ ਨੂੰ ਕੋਈ ਮਤਲਬ ਘਟਨਾ ਹੋ ਜਾਂਦੀ ਹੈ ਨਾ, ਲੋਕ ਏਡੇ ਨਾਮਰਦ ਹੋ ਗਏ ਆ ਨਾ, ਇਹਨਾਂ ਕੋਲ ਇੰਨੇ ਨਾਮਰਦ ਲੋਕ ਹੋ ਚੁੱਕੇ ਆ, ਇਹ ਤੁਹਾਡੀ ਮਦਦ ਵਾਸਤੇ ਗਾਂਹ ਨਹੀਂ ਜਾਣਗੇ। ਉਹ ਇਹ ਤਾਂ ਯਾਰ ਸਾਡੀ ਆਵਾਜ਼ ਨਹੀਂ ਗਾਂਹ ਤੱਕ ਪਹੁੰਚਾਉਣ ਡਏ। ਇਹ ਤੇ ਕੁੜੀ ਹੋਵੇ ਭੇਡਾਂ ਦੇ ਮਗਰ ਲੱਗੇ ਪਏ ਆ, ਭੇਡਾਂ ਦੇ ਭੇਡ ਬੀਂ ਬੀਂ ਕਰਦੇ ਮਗਰ ਮਗਰ ਤੁਰੇ ਫਿਰਦੇ ਲੋਕ ਯਾਰ, ਭੇਡਾਂ ਦੇ ਮਗਰ ਤੁਰੇ ਫਿਰਦੇ। ਅਸੀਂ ਕਿਸੇ ਕੋਲ ਪ੍ਰਚਾਰ ਕਰਨ ਦਾ ਪੈਸਾ ਥੋੜ੍ਹੀ ਮੰਗਣ ਡਏ, ਅਸੀਂ ਤਾਂ ਸੱਚ ਹੱਕ ਦੀ ਆਵਾਜ਼ ਰੱਖਣ ਡਏ ਤੁਹਾਡੇ ਸਾਹਮਣੇ। ਅਸੀਂ ਕੋਈ ਤੁਹਾਡੀ ਵੀਡੀਓ ਜੋ ਸ਼ੇਅਰ ਕਰ ਦੋਗੇ ਤੇ ਕੋਈ ਫੋਰਚੂਨਰ ਗੱਡੀ ਥੋੜ੍ਹੀ ਲੈ ਲਈ ਅਸੀਂ, ਵੀ ਫੋਰਚੂਨਰ ਗੱਡੀ ਲੈ ਲਈ ਅਸੀਂ। ਅਸੀਂ ਕਿਹਦੇ ਵਾਸਤੇ ਬੋਲਣ ਡਏ? ਅਸੀਂ ਤੁਹਾਡੇ ਵਾਸਤੇ ਬੋਲਣ ਡਏ। ਸਾਡੇ ਘਰ ਸੇਫ ਹੀ ਆ, ਸਾਡੇ ਕੋਲ ਨੇਜੇ, ਬਰਛੇ, ਭਾਲੇ, ਕਿਰਪਾਨਾਂ, ਖੰਡੇ, ਸਾਰਾ ਕੁਝ ਸਾਡੇ ਕੋਲ ਹੈਗਾ। ਜਦੋਂ ਕੋਈ ਸਾਡੇ ਤੇ ਚੜ੍ਹ ਕੇ ਆਊਗਾ, ਬੋਰੀ 'ਚ ਪਾ ਕੇ ਘਲਾਵਾਂਗੇ। ਮੈਂ ਤਾਂ ਨਾ ਵੀ ਤੁਸੀਂ ਕਿਉਂ ਬੰਦੇ ਨਹੀਂ ਬਣਦੇ? ਤੁਸੀਂ ਕਿਉਂ ਸਿੰਘ ਨਹੀਂ ਸਜਦੇ? ਤੁਸੀਂ ਕਿਉਂ ਨਹੀਂ ਕਿਰਪਾਨਾਂ ਪਾਉਂਦੇ? ਤੁਸੀਂ ਕਿਹਨੂੰ ਉਡੀਕਣ ਡਏ ਆ ਕਿ ਤੁਹਾਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਡੇ ਘੋੜੇ ਤੇ ਚੜ੍ਹ ਕੇ ਤੁਹਾਡੇ ਘਰ ਆ ਕੇ ਦਰਵਾਜ਼ਾ ਖੜਕਾ ਕੇ ਕਹਵੇ ਵੀ ਭਾਈ ਸਿੰਘ ਬਣ ਜਾ, ਸਿੰਘ ਬਣ ਜਾ, ਤੁਹਾਡੇ ਘਰ ਆ ਕੇ ਕਹਵੇ ਤੁਹਾਨੂੰ ਮਹਾਰਾਜ? ਹੈਂ, ਤੁਸੀਂ ਜੱਜ ਲੱਗੇ ਆ ਵੀ ਤੁਹਾਨੂੰ ਮਹਾਰਾਜ ਨੇ ਇੱਕ ਵਾਰ ਹੁਕਮ ਕਰਤਾ ਬਈ ਖਾਲਸੇ ਸਿੰਘ ਸਜੋ। ਉਹ ਤੁਹਾਡੇ ਨਾਲ ਤੇ ਉਹ ਸੁਰੇਸ਼ ਭਈਆ ਜਿਹੜਾ ਕਹਿਣ ਡਿਆ, ਉਹਨੇ ਉਹ ਕਿਰਪਾਨਾਂ ਪਾਈ ਫਿਰਦਾ ਯਾਰ, ਹੱਦ ਹੋ ਗਈ ਯਾਰ। ਫੇਰ ਉਹ ਗੱਲ ਵੀ ਪ੍ਰਵਾਸੀ ਉਹ ਕਿਰਪਾਨਾਂ ਪਾ ਕੇ ਫਿਰਨ ਡਿਆ ਆ ਵੀ ਮੈਨੂੰ ਵੀ ਡਰ ਆ ਵੀ ਮੇਰੇ ਤੇ ਕੋਈ ਹਮਲਾ ਨਾ ਕਰ ਦੇ। ਉਹ ਤੁਸੀਂ ਭੇਡ ਤੇ ਗਾਈ ਦੀ ਨਿਆਈ ਹੋਏ ਤੁਰੇ ਫਿਰਨ ਡਏ ਆ, ਜਿੱਥੇ ਮਰਜ਼ੀ ਤੁਹਾਨੂੰ ਕੋਈ ਘੇਰ ਕੇ ਤੁਹਾਡੇ ਕੇਸਾਂ ਨੂੰ ਪੈ ਜਾਂਦਾ, ਤੁਹਾਡੇ ਲੀੜੇ ਪਾੜ ਦਿੰਦਾ, ਉਹ ਤੁਹਾਡੀਆਂ ਧੀਆਂ ਭੈਣਾਂ ਦੇ ਬੇਪਤੀ ਕਰ ਦਿੰਦਾ। ਯਾਰ, ਕੀ ਕਰਨ ਡਏ ਤੁਸੀਂ? ਸਿੰਘ ਸਜੋ ਯਾਰ, ਇਹੋ ਵੇਲਾ ਆ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਆਹ ਦੋ ਚੀਜ਼ਾਂ ਤੁਸੀਂ ਰਹਿਰਾਸ ਦੇ ਵਿੱਚ ਰੋਜ਼ ਸੁਣਦੇ ਆ ਤੇ ਤੁਹਾਨੂੰ ਫਿਰ ਵੀ ਨਹੀਂ ਪਤਾ ਲੱਗਦਾ ਯਾਰ, ਹੈਂ? ਪੰਜਾਬ ਦੇ ਪਿੰਡਾਂ ਵਿੱਚ ਅੱਜ ਕੱਲ੍ਹ ਭਈਏ ਸਰਪੰਚ ਬਣ ਰਹੇ ਨੇ। ਹਾਂ, ਪੰਜਾਬ ਦੇ ਵਿੱਚ ਅੱਜ ਕੱਲ੍ਹ ਭਈਏ ਸਰਪੰਚ ਬਣ ਗਏ ਆ ਤੇ ਸਰਪੰਚ ਅੱਗੇ ਬਣ ਰਹੇ ਆ। ਉਹਨਾਂ ਨੇ ਜਦੋਂ ਤੁਸੀਂ ਕਿਤੇ ਗ੍ਰਾਂਟ ਲੈਣ ਜਾਇਆ ਕਰਨੀ, ਭਈਏ ਨੇ ਤੁਹਾਨੂੰ ਕਿਹਾ ਕਰਨਾ, "अरे जाओ जाओ, अभी ग्रांट, अभी हमारा टाइम नहीं है, अभी हम एमएलए को मिलने जा रहे हैं, अभी हमारा टाइम नहीं है, जाओ जाओ।" ਐਦਾਂ ਕਿਹਾ ਕਰਨਾ ਤੁਹਾਨੂੰ ਇਹਨਾਂ ਨੇ। ਜਦੋਂ ਸਰਪੰਚ ਬਣ ਗਏ ਤੇ ਮੁੜ ਕੇ ਤੁਸੀਂ ਰੋਣਾ ਜੇ। ਅੱਜ ਵਕਤ ਜੇ, ਅੱਜ ਵਕਤ ਸਾਂਭ ਲਓ। ਬਹੁਤ ਵਧੀਆ ਗੱਲ ਸ਼ੁਰੂ ਕੀਤੀ ਖਾਲਸਾ ਜੀ, ਨੱਪ ਕੇ ਰੱਖੋ। ਨੱਪ ਕੇ ਵੀਰ ਜੀ, ਮੈਂ ਤੇ ਨੱਪ ਕੇ ਪੂਰਾ ਰੱਖਿਆ ਬਾਈ ਜੀ, ਤੁਸੀਂ ਵੀ ਨੱਪੋ ਨਾ ਸਾਰੇ ਜਣੇ, ਤੁਸੀਂ ਵੀ ਨੱਪੋ ਸਾਰੇ ਜਣੇ, ਦੱਬ ਕੇ ਰੱਖੋ, ਖਿੱਚ ਕੇ ਰੱਖੋ ਜਰਾ ਕੁ, ਭਈਆਂ ਦੀਆਂ ਨਾਸਾਂ ਭੰਨ ਕੇ ਰੱਖੋ। ਮੈਂ ਹੁਣ ਕਹਿਣਾ, ਆਹ ਵੇਖੋ ਕਿੰਨੀਆਂ ਸੋਹਣੀਆਂ ਫਸਲਾਂ ਆਪਣੇ ਪੰਜਾਬ ਦੇ ਵਿੱਚ, ਕਿੰਨੀ ਸੋਹਣੀ ਹਰਿਆਲੀ ਆ। ਸਬਜ਼ੀਆਂ ਆਪ ਬੀਜੋ, ਆਪ ਬੀਜ ਕੇ ਆਪਣੀ ਆਪ ਫੜ ਲਾਓ, ਆਪ ਟਰੈਕਟਰ ਟਰਾਲੀਆਂ ਤੇ ਲੱਦ ਕੇ ਆਪ ਆਪਣੇ ਪੰਜਾਬੀ ਭਰਾਵਾਂ ਨੂੰ ਖਵਾਓ। ਜੇ ਮੰਨ ਲਓ ਭਈਏ ਤੁਸੀਂ, ਸਬਜ਼ੀ ਕਿੱਡੀ ਸੋਹਣੀ ਹੁੰਦੀ, ਬਹੁਤ ਚੀਜ਼ਾਂ ਵਧੀਆ ਹੁੰਦੀਆਂ, ਹਰੀਆਂ ਲਹਿਰੀਆਂ ਸਬਜ਼ੀਆਂ ਹੁੰਦੀਆਂ, ਉਹ 20 ਰੁਪਈਏ ਤੁਹਾਡੇ ਕੋਲ ਲੈ ਕੇ ਤੇ 80-80, 60-60 ਰੁਪਈਏ ਕਿਲੋ ਦੇਣ ਡਏ, ਬੈਠੇ 40 ਕਮਾਉਣ ਡਏ ਆ। ਤੇ ਯਾਰ ਤੁਸੀਂ ਲਿਆ ਕੇ 20 ਰੁਪਈਏ ਦੇਣ ਡਏ ਤੇ ਤੁਸੀਂ ਜੇ ਮੰਨ ਲਓ 60 ਰੁਪਈਏ ਵਿਕਣ ਡਈ, ਤੁਸੀਂ 50 ਰੁਪਈਏ ਵੇਚੋ ਯਾਰ। ਤੁਸੀਂ 30 ਰੁਪਈਏ ਕਿਲੋ ਦੇ ਮਗਰ ਮੁਨਾਫਾ ਲਓ, ਤੁਹਾਨੂੰ ਕਾਹਦੀ ਸ਼ਰਮ ਹੈ ਯਾਰ? ਕੋਈ ਇਹ 'ਚ ਕੋਈ ਆਪਾਂ ਕੋਈ ਡਾਂਸ ਥੋੜ੍ਹੀ ਕਰਨਾ ਸੜਕ ਤੇ ਵੀ ਸਾਨੂੰ ਸ਼ਰਮ ਆਉਣ ਡਈ ਆ। ਆਪਣਾ ਯਾਰ ਕੋਈ ਆਪਾਂ ਸਬਜ਼ੀ ਪੈਦਾ ਕੀਤੀ ਆ, ਅਸੀਂ ਉਹ 'ਚ ਧਨ ਪੈਸਾ ਇਕੱਠਾ ਕਰਨਾ, ਕਮਾਉਣਾ ਆ। ਮਹਾਰਾਜ ਨੇ ਸਾਨੂੰ ਕਿਰਤ ਦਿੱਤੀ ਆ, ਕਮਾਈ ਕਰੋ, ਮਿਹਨਤ ਕਰੋ, ਪੈਸਾ ਵੱਟ ਕੇ ਆਪਣੀ ਜੇਬ 'ਚ ਪਾਓ। ਇਹਨਾਂ ਨੂੰ ਭਈਆਂ ਨੂੰ ਦੇ ਦੇ ਕੇ ਤੇ ਆਪਾਂ ਰਾਜੇ ਬਣਾ ਤੇ, ਇਹਨਾਂ ਦੇ ਕੋਠੀਆਂ ਪਾ ਲਈਆਂ, ਇਹਨਾਂ ਦੇ ਗੱਡੀਆਂ ਫੋਰਚੂਨਰਾਂ ਖਲੋਤੀਆਂ ਘਰਾਂ ਦੇ ਵਿੱਚ ਭਈਆਂ ਦੇ। ਲੁਧਿਆਣੇ ਵਿੱਚ ਜਾ ਕੇ ਵੇਖੋ, ਭਈਏ ਸਾਡੇ ਪੰਜਾਬ ਦੇ ਜਿਹੜੇ ਆਪਣੇ ਨੌਜਵਾਨ ਵੀਰ ਭਰਾ ਸਿੱਖਾਂ ਦੇ ਨਾਲੋਂ ਭਈਆਂ ਨੇ ਜ਼ਿਆਦੀਆਂ ਵੱਡੀਆਂ ਕੋਠੀਆਂ ਪਾ ਲਈਆਂ ਆ। ਇਸ ਕਰਕੇ ਮੈਂ ਤੁਹਾਨੂੰ ਇਹੋ ਕਹਿਣਾ ਵੀ ਭਰਾਵੋ, ਤੁਸੀਂ ਸਮਝੋ, ਬਾਹਰ ਨੂੰ ਸਾਰੇ ਜਣੇ ਭੱਜੀ ਜਾਂਦੇ, ਬਾਹਰ ਜਾ ਕੇ ਵੀ ਤੇ ਕੰਮ ਹੀ ਕਰਨਾ। ਬਾਹਰ ਜਾ ਕੇ ਕਿਹੜੇ ਵੀ ਉੱਥੇ ਮਾਂਜੇ ਨਾਲ ਪੈਸੇ ਇਕੱਠੇ ਕਰਨੇ ਆ, ਵੀ ਮਾਂਜੇ ਨਾਲ ਪੈਸੇ ਹੋ ਜਾਣੇ ਆ, ਵੀ ਪੈਸੇ ਬੋਰੀਆਂ ਭਰ ਭਰ ਪਾਉਣੇ। ਉੱਥੇ ਵੀ ਅਗਲੇ ਸਾਰੀ ਦਿਹਾੜੀ ਅਗਲਿਆਂ ਨੇ ਕੰਮ ਲੈਣਾ ਆ, ਕੰਮ ਲੈ ਕੇ ਅਗਲਿਆਂ ਲੱਕ ਤੋੜ ਦੇਣਾ, ਫੇਰ ਜਾ ਕੇ ਛੁੱਟੀ ਕਰਨੀ, ਫੇਰ ਜਾ ਕੇ ਪੈਸੇ ਦੇਣੇ ਆ। ਇਸ ਕਰਕੇ ਆਪਣੇ ਪੰਜਾਬ ਦੇ ਵਿੱਚ ਵੀ ਕੰਮ ਬਹੁਤ ਸਾਰਾ ਆ। ਤੇ ਜਿੱਥੇ ਭਾਈ ਮੈਂ ਇਹ ਕਹਿਣਾ ਚਾਹੁੰਦਾ ਵੀ ਛੋਟੇ ਛੋਟੇ ਬੱਚਿਆਂ ਨੂੰ ਆਪ ਸਕੂਲੇ ਛੱਡ ਕੇ ਆਇਆ ਕਰੋ, ਛੋਟੇ ਛੋਟੇ ਬੱਚਿਆਂ ਦੀ ਆਪ ਕੇਅਰ ਕਰਿਆ ਕਰੋ, ਬੱਚੇ ਨਹੀਂ ਲੱਭਦੇ। ਆ ਵੇਖ ਲਓ, 5 ਸਾਲ ਦਾ ਬੱਚਾ ਮਾਰ ਦਿੱਤਾ। ਮੈਂ ਕਹਿਣਾ ਚਾਹੁੰਦਾ ਵੀ ਫੜ ਤਾਂ ਲਿਆ ਭਈਆ, ਚਲੋ ਹੁਣ ਬੱਚਾ ਤੇ ਮਰਨ ਵਾਲਾ ਵਿਚਾਰਾ ਮਰ ਗਿਆ, ਉਹਦਾ ਜੀਵਨ ਖਰਾਬ ਹੋ ਗਿਆ। ਉਹਨੇ ਕਜਾ ਆਪਣੀ ਜ਼ਿੰਦਗੀ ਭੋਗਣੀ ਸੀ, ਕਿੰਨੇ ਉਹਨੇ ਸੁੱਖ ਸਹੂਲਤਾਂ ਵੇਖਣੀਆਂ ਸੀ, ਮਹਾਰਾਜ ਦਾ ਨਾਮ ਜਪਣਾ ਸੀ। ਹੁਣ ਕੁੱਤਾ ਭਈਆ ਜੇਲ੍ਹ 'ਚ ਬੈਠਾ, ਨਾਲੇ ਸੜੂਗਾ ਤੇ ਨਾਲੇ ਆਪਣੇ ਡਾਂਗਾਂ ਖਾਊਗਾ ਉਹਨਾਂ ਦੇ ਪੁਲਿਸ ਦੇ ਕੋਲੋਂ।
ਤੇ ਹੁਣ ਨਾਲੇ ਸਾਰੀ ਉਮਰ, ਉਹ ਯਾਰ ਲੋਕਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਜੇਕਰ ਤੁਹਾਨੂੰ ਭਈਏ ਕੋਈ ਜ਼ਿਆਦੇ ਪਿਆਰੇ ਲੱਗਦੇ ਆ, ਭਈਏ ਕੋਈ ਜ਼ਿਆਦੇ ਚੰਗੇ ਲੱਗਦੇ ਆ, ਤੇ ਉਹਨਾਂ ਨੂੰ ਕਹਿ ਵੀ ਜੇ ਮੇਰੇ ਘਰ ਇੱਥੇ ਰਹਿਣਾ ਨਾ, ਆਪਣੇ ਯੂਪੀ ਬਿਹਾਰ ਦੇ ਪੁਲਿਸ ਪ੍ਰਸ਼ਾਸਨ ਦੇ ਉੱਥੋਂ ਦਫ਼ਤਰ ਦੇ ਵਿੱਚੋਂ ਜਾ ਕੇ ਆਪਣਾ ਕੋਈ ਕਰੈਕਟਰ ਸਰਟੀਫਿਕੇਟ ਲਿਆ, ਕਰੈਕਟਰ ਸਰਟੀਫਿਕੇਟ ਲਿਆ ਕੇ ਸਾਨੂੰ ਦੇ ਵੀ ਤੂੰ ਉੱਥੇ ਕੋਈ ਵਾਕਿਆ ਕ੍ਰਿਮੀਨਲ ਨਹੀਂ ਗਾ, ਤੂੰ ਦੋਸ਼ੀ ਨਹੀਂ ਗਾ, ਤੂੰ ਕੋਈ ਕਾਤਲ ਬੰਦਾ ਨਹੀਂ ਗਾ, ਤੂੰ ਸਹੀ ਬੰਦਾ ਆ, ਤੂੰ ਆਪਣੇ ਸਹੀ, ਤੇਰਾ ਕਰੈਕਟਰ ਵਧੀਆ ਸੀ ਉੱਥੇ, ਕੋਈ ਕਰੈਕਟਰ ਸਰਟੀਫਿਕੇਟ ਹੋਵੇ ਪੁਲਿਸ ਦੇ ਕੋਲੋਂ ਬਣਵਾ ਕੇ ਲਿਆਓ। ਤੁਸੀਂ ਐਦਾਂ ਯਾਰ ਪਨਾਹ ਦੇ ਦਿੰਦੇ ਆ, ਐਦਾਂ 2-4 ਮਹੀਨੇ ਰਹਿੰਦੇ, ਅਗਲੇ ਤੁਹਾਡਾ ਭੇਤ ਲੈ ਲੈਂਦੇ ਆ ਤੇ ਧੀਆਂ ਨਾਲ ਮਾੜੇ ਚੰਗੇ ਸਲੂਕ ਕਰਨ ਡਹਿ ਪੈਂਦੇ ਆ, ਬੇਪਤੀਆਂ ਕਰਦੇ ਆ ਜਾਂ ਕੱਢ ਭਜਾ ਕੇ ਲੈ ਜਾਂਦੇ ਆ। ਮੁੜ ਕੇ ਤੁਸੀਂ ਮੂੰਹ ਤੇ ਮੂੰਹ ਹੱਥ ਧਰ ਐਦਾਂ ਵੇਂਹਦੇ ਰਹਿੰਦੇ, ਹੁਣ ਕੀ ਕਰੀਏ ਅਸੀਂ? ਮੈਂ ਇਸੇ ਕਰਕੇ ਕਹਿੰਦਾ, ਮੈਂ ਕੋਈ ਪ੍ਰਚਾਰ ਕਰਨ ਦਾ ਤੁਹਾਡੇ ਕੋਲ ਪੈਸਾ ਨਹੀਂ ਲੈਣ ਡਿਆ, ਠੀਕ ਆ ਨਾ? ਫ੍ਰੀ ਪ੍ਰਚਾਰ ਕਰਨ ਡਏ ਆ ਤੇ ਇਹਨੂੰ ਆਪਣੇ ਜ਼ਿਹਨ 'ਚ ਗੱਲਾਂ ਵਸਾਓ। ਇਹ ਚੀਜ਼ਾਂ ਸਾਰਾ ਕੁਝ ਹੋਇਆ, ਹੋ ਰਿਹਾ ਆ। ਤੇ ਜਿਹੜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਚਨ ਆ ਨਾ, ਉਹ ਬਚਨ ਮੰਨਣ ਦੀ ਕੋਸ਼ਿਸ਼ ਕਰੋ। ਡਾਕਟਰ, ਪੰਜਾਬ ਵਿੱਚੋਂ ਭਈਏ ਪੰਜਾਬੀ ਕੁੜੀਆਂ ਨੂੰ ਕੱਢ ਕੇ ਲੈ ਜਾਂਦੇ ਨੇ ਤੇ ਆਪਣੇ ਸੂਬੇ ਵਿੱਚ ਜਾ ਕੇ ਉਹਨਾਂ ਨੂੰ ਵੇਚ ਦਿੰਦੇ ਨੇ। ਹਾਂ ਵੀਰ ਜੀ, ਸਹੀ ਗੱਲ ਆ। ਇੱਕ ਨਾ ਇੱਥੇ ਭਈਆ, ਮੈਂ ਤੁਹਾਨੂੰ 1 ਮਿੰਟ ਦੀ ਕਹਾਵਤ ਦੱਸ ਦਿੰਦਾ ਆ। ਇੱਕ ਭਈਆ ਇੱਥੇ ਆਇਆ ਤੇ ਉਹ ਨਾ, ਵਾਹਵਾ ਚਿਰਾਂ ਦੀ ਗੱਲ ਆ, ਕੁੜੀ ਨੂੰ ਨਾ ਲੱਲੇ ਭੱਬੇ ਸੁਣਾਉਣ ਡਿਆ ਪਿਆ ਤੇ ਕੁੜੀ ਕਹਿੰਦਾ, "हमारे तो उधर खेती बहुत है, हमारा तो काम काज बहुत है उधर, हमारे तो आपकी तो 10 एकड़ है ना, हमारे 100 एकड़ जमीन है उधर।" ਉਹ ਆਂਹਦੀ, "ਅੱਛਾ।" ਕਹਿੰਦਾ, "हमारे तो कोठियां हैं पड़ी उधर, पड़ा सारा कुछ।" ਉਹ ਐਦਾਂ ਕਰ ਕਰਾ ਕੇ ਤੇ ਕੁੜੀ ਨੂੰ ਵਿਚਾਰੀ ਨੂੰ ਗੱਲਾਂ ਬਾਤਾਂ ਸੁਣਾ ਕੇ ਤੇ ਉਹ ਕੁੜੀ ਵਿਚਾਰੀ ਉਹਦੇ ਭੋਲੀ ਮਗਰ ਲੱਗ ਗਈ ਤੇ ਉਹਨੂੰ ਲੈ ਗਿਆ ਰਾਤ ਬਰਾਤੇ ਕਿਤੇ ਭਜਾ ਕੇ ਤੇ ਉੱਥੇ ਲੈ ਗਿਆ ਤੇ ਉੱਥੇ ਕਿਤੇ ਇੱਕ ਨਾ ਰੇਲ ਦੀ ਪਟਰੀ ਦੇ ਲਾਗੇ ਨਾ ਕਿਤੇ ਝੁੱਗੀ ਬਣਾਈ। ਝੁੱਗੀ ਬਣਾਈ ਤੇ ਝੁੱਗੀ ਬਣਾ ਕੇ ਤੇ ਉੱਥੇ ਵਿੱਚ ਲੈ ਗਿਆ ਤੇ ਕਹਿੰਦਾ ਵੀ ਉਹ ਆਂਹਦੀ, ਕੁੜੀ ਆਂਹਦੀ ਵੀ ਇੱਥੇ ਇਹ ਕਿੱਦਾਂ, ਮਤਲਬ ਝੁੱਗੀ 'ਚ ਕਿੱਦਾਂ ਰਹਿਣਾ ਆਪਾਂ? ਉਹ ਆਂਹਦਾ, ਇੱਕ ਦੋ ਦਿਨ ਆਪਾਂ ਇੱਥੇ ਰਹਿਣਾ, ਆਪਾਂ ਭੱਜ ਕੇ ਆਏ ਆਂ, ਖਤਰਾ ਆ। ਮੁੜ ਕੇ ਉਹਨੂੰ ਆਂਹਦਾ ਆ ਵੀ ਤੂੰ ਇੱਥੇ ਰਹਿ, ਤੂੰ ਖਾਣਾ ਪਕਾ ਤੇ ਮੈਂ ਇੱਥੇ ਰਹਿਣਾ ਤੇ ਰਹਿ ਕੇ ਨਾ ਤੇ ਮੈਂ ਜਾ ਕੇ ਨਾ ਥੋੜ੍ਹਾ ਬਜ਼ਾਰੋਂ ਸੌਦਾ ਸਮਾਨ ਲੈ ਕੇ ਨਾ ਤੇ ਉੱਥੋਂ ਲੈ ਕੇ ਆਇਆ ਮੱਛੀਆਂ ਫੜਨ ਵਾਲਾ ਜਾਲ। ਤੇ ਉਹਨੂੰ ਕੁੜੀ ਨੂੰ ਆਂਹਦਾ, ਪੰਜਾਬਣ ਨੂੰ, ਜਿਹੜੀ ਇੱਥੇ ਪੈਲੀ ਸਾਰਾ ਕੁਝ ਘਰ ਬਾਰ ਵਾਲੀ ਸੀ, ਉਹਨੂੰ ਆਂਹਦਾ ਵੀ ਆਪਾਂ ਦੋਵੇਂ ਜਣੇ ਮੱਛੀਆਂ ਫੜ ਕੇ ਤੇ ਮੱਛੀਆਂ ਫੜ ਕੇ ਬਾਜ਼ਾਰ ਵੇਚਿਆ ਕਰੀਏ ਤੇ ਆਪਾਂ ਪੈਸਾ ਆਊਗਾ। ਤੇ ਉਹ ਆਂਹਦੀ, ਤੂੰ ਤਾਂ ਕਹਿੰਦਾ ਕੋਠੀਆਂ ਬੰਗਲੇ ਕਾਰਾਂ ਆ। ਉਹ ਕਹਿੰਦਾ, ਉਹ ਤੇ ਮੈਂ ਤੈਨੂੰ ਲਿਆਉਣ ਦਾ ਮਾਰਾ ਏਦਾਂ ਕੁਝ ਕਹਿਣਾ, ਕੋਠੀਆਂ ਕਾਰਾਂ ਆਪਣੀਆਂ ਇਹੋ ਝੁੱਗੀ ਆ ਤੇ ਇਹੋ ਸਾਰਾ ਕੁਝ ਤੇ ਇਹੋ ਆਪਣਾ ਮੱਛੀਆਂ ਵੇਚਣ ਦਾ ਧੰਦਾ ਆ। ਉਹ ਕੁੜੀ ਨੂੰ ਜਦੋਂ ਰਾਤ ਬਰਾਤੇ ਕਿਤੇ ਭੱਜਣ ਲੱਗੀ, ਕਿਤੇ ਹੋਟਲ ਤੇ ਗਈ, ਹੋਟਲ ਤੇ ਜਾ ਕੇ ਕਿਤੇ ਡਰਾਈਵਰਾਂ ਨੂੰ ਉਹਨੇ ਪੰਜਾਬੀ ਡਰਾਈਵਰ ਵੇਖ ਕੇ, ਸਰਦਾਰ ਪੱਗ ਵੇਖ ਕੇ ਤੇ ਉਹਨੇ ਕਿਹਾ ਵੀ ਮੈਂ ਵੀਰ ਜੀ ਏਦਾਂ ਏਦਾਂ ਕਰਕੇ ਆ, ਪੰਜਾਬ ਤੋਂ ਆ ਤੇ ਮੈਨੂੰ ਭਈਆ ਵਗਲਾ ਕੇ ਲੈ ਕੇ ਆਇਆ ਆ ਤੇ ਮੈਨੂੰ ਤੁਸੀਂ ਪੰਜਾਬ ਦੀ ਧਰਤੀ ਤੇ ਇੱਕ ਵਾਰ ਪਹੁੰਚਾ ਲਓ, ਬਹੁਤ ਧੰਨਵਾਦ ਆ। ਤੇ ਉਹਨਾਂ ਨੇ ਕਰ ਕਰਾ ਕੇ ਡਰਾਈਵਰਾਂ ਨੇ ਉਹਨੂੰ ਗੱਡੀ ਦੇ ਵਿੱਚ ਬਿਠਾ ਕੇ ਤੇ ਜਦੋਂ ਪੰਜਾਬ ਆਏ, ਉਹਨੂੰ ਕੁੜੀ ਨੂੰ ਸਹੀ ਸਲਾਮਤ ਉਹਨਾਂ ਦੇ ਘਰ ਪਹੁੰਚਾਇਆ। ਮੈਂ ਨਾਂ ਨਹੀਂ ਦੱਸ ਸਕਦਾ। ਤੇ ਉਹਨੂੰ ਸਹੀ ਸਲਾਮਤ ਘਰ ਪਹੁੰਚਾ ਕੇ ਤੇ ਉਹਨਾਂ ਨੂੰ ਦੱਸਿਆ ਵੀ ਏਦਾਂ ਦਾ ਤੁਹਾਡੀ ਕੁੜੀ ਦੇ ਨਾਲ ਹੋਇਆ ਤੇ ਆਹ ਗੱਲਬਾਤ ਹੋਈ। ਤੇ ਏਦਾਂ ਕੁੜੀਆਂ ਇਹਨਾਂ ਕੁੱਤਿਆਂ ਭਈਆਂ ਦੇ ਮਗਰ ਲੱਗ ਕੇ ਚੱਲ ਜਾਂਦੀਆਂ। ਜੇ ਡਰਾਈਵਰ ਨਾ ਹੁੰਦੇ ਤਾਂ ਕੁੜੀ ਦੀ ਜਾਨ ਨਹੀਂ ਬਚਣੀ, ਉੱਥੇ ਕੁੜੀ ਨੇ ਸੜ ਮਰ ਜਾਣਾ ਸੀ। ਤੇ ਏਦਾਂ ਭਈਏ ਕਰਦੇ ਤੇ ਬਚ ਬਚਾ ਕੇ ਰਿਹਾ ਕਰੋ। ਜਿਹੜੀ ਕੁੜੀ ਮੇਰੀ ਕੋਈ ਵੀਡੀਓ ਸੁਣੂਗੀ ਨਾ, ਮੈਂ ਉਹਨੂੰ ਕਹਿਣਾ ਚਾਹੁੰਦਾ ਵੀ ਪੰਜਾਬ ਦੇ ਵਿੱਚ ਜਿਹੜੇ ਆ ਵੀਰ ਭਰਾ ਸਾਡੇ ਨਾ, ਇਹ ਸੂਰਮੇ ਯੋਧੇ ਆ, ਇਹ ਕਮਾਈ ਕਰਨ ਵਾਲੇ ਯੋਧੇ ਸੂਰਮੇ ਆ ਸਾਡੇ, ਜਿਹੜੇ ਪੰਜਾਬ ਦੇ ਧਰਤੀ ਤੇ ਜਾਏ। ਇਹਨਾਂ ਦੇ ਨਾਲ ਪ੍ਰੇਮ ਪਿਆਰ ਰੱਖੋ, ਇਹਨਾਂ ਦੇ ਨਾਲ ਆਪਣੀ ਮੈਰਿਜ ਸ਼ਾਦੀ ਵਿਆਹ ਕਰਿਆ ਕਰੋ, ਇਹਨਾਂ ਕੁੱਤਿਆਂ ਭਈਆਂ ਦੇ ਨਾਲ ਨਾ ਭੱਜ ਜਿਆ ਕਰੋ। ਇਹ ਕੰਮ ਰੋਜ਼ ਹੁੰਦੇ ਆ, ਇਹ ਨਹੀਂ ਵੀ ਕੋਈ ਨਵੀਂ ਗੱਲ, ਇਹ ਕੰਮ ਰੋਜ਼ ਹੋ ਰਹੇ ਆ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਆ ਕਿ ਸਾਨੂੰ ਆਪਣੇ ਪਰਿਵਾਰ ਵੱਲ, ਸਾਡੇ ਮਤਲਬ ਬੱਚਿਆਂ ਵੱਲ ਸਾਨੂੰ ਆਪ ਕੇਅਰ ਕਰਨੀ ਪੈਣੀ ਆ, ਨਹੀਂ ਤਾਂ ਫੇਰ ਇਹੋ ਕੁ ਹੋਣਾ। ਅੱਜ ਵੇਖ ਲਓ ਭੈਣ ਦੇ ਛੋਟੀ ਜਿਹੀ ਵਿਚਾਰੀ ਕੁੜੀ ਆ ਤੇ ਉਹਦੇ ਕੋਲੋਂ ਭਰਾ ਖੋਹ ਲਿਆ ਯਾਰ, ਬੜੀ ਮਾੜੀ ਗੱਲ ਆ ਯਾਰ। ਇਹੋ ਜਿਹੇ ਕੁੱਤੇ ਭਈਏ ਦੇ ਫੜ ਕੇ ਨਾ ਚੱਡੇ ਪਾੜ ਦੇਣੇ ਚਾਹੀਦੇ ਠੇਠਰ ਬੰਦੇ ਦੇ। ਇਧਰੋਂ ਇੱਕ ਖਿੱਚਦੇ ਤੇ ਇੱਕ ਇਧਰੋਂ ਖਿੱਚਦੇ ਤੇ ਚੱਡੇ ਪਾੜ ਕੇ ਤੇ ਪਰਾਂ ਮਾਰੇ ਇਹਨੂੰ ਦੋ ਫਾੜ ਕਰਕੇ ਕੰਜਰ ਨੂੰ, ਕਿ ਕੰਜਰਾ ਦਾ ਛੋਟੇ ਬੱਚੇ ਦਾ, 5 ਸਾਲਾਂ ਦੇ ਬੱਚੇ ਦਾ, ਰੱਬ ਰੂਪੀ ਬੱਚੇ ਦਾ ਕੀ ਕਸੂਰ ਸੀ, ਹੈਂ? ਤੂੰ ਉਹਨੂੰ ਮਾਰ ਦਿੱਤਾ। ਲਾਹਨਤੀਆ, ਬੇਸ਼ਰਮਾ ਡੰਗਰਾ, ਮੈਨੂੰ ਕਿਸੇ ਦਾ ਡਰ ਡੁਰ ਨਹੀਂ, ਸੱਚ ਬੋਲਣਾ, ਸੱਚ ਬੋਲਣਾ, ਸਦਾ ਹੀ ਬੋਲੂੰਗਾ। ਇਸ ਕਰਕੇ ਕਿਰਪਾਨਾਂ ਪਾਓ ਆਪੋ, 3-3 ਫੁੱਟੀਆਂ ਕਿਰਪਾਨਾਂ ਪਾ ਕੇ ਬੱਬਰ ਸ਼ੇਰ ਬਣ ਕੇ ਤੇ ਬੱਬਰ ਸ਼ੇਰਨੀਆਂ ਬਣ ਕੇ ਫਿਰੋ। ਤੁਹਾਡੀ ਕੋਈ ਵਾਲ ਨਹੀਂ ਵੇਖੂਗਾ। ਐਵੇਂ ਜਾ ਕੇ ਜਿੱਥੇ ਮਰਜ਼ੀ ਕੋਈ ਡਿੱਗਦਾ ਫਿਰਦਾ, ਐਵੇਂ ਢੈਂਦਾ ਫਿਰਦਾ। ਬਾਕੀ ਭਾਊ ਆ ਪਖੰਡੀਆਂ ਦੇ ਖਹਿੜੇ ਛੱਡੋ, ਜਿਹੜੇ ਆ ਪਖੰਡੀ ਆ ਨਾ, ਦੰਮੀ ਆ, ਇਹਨਾਂ ਦੇ ਖਹਿੜੇ ਛੱਡੋ, ਇਹਨਾਂ ਦੇ ਪੱਲੇ ਪੁੱਲੇ ਕੱਖ ਨਹੀਂ ਹੈਗਾ। ਆ ਕਈ ਥਾਂ ਤੇ ਆ ਮੈਂ ਹੁਣੇ ਵੀਡੀਓ ਵੇਖੀ ਆ, ਇਹ ਮੰਨਤਾਂ ਪੂਰੀਆਂ ਹੁੰਦੀਆਂ, ਉੱਥੇ ਕੁੱਤਾ, ਕੋਈ ਕੁੱਤੇ ਦੀ ਫੋਟੋ ਆ, ਕੁੱਤੇ ਨੂੰ ਲੋਕੀ ਮੱਥੇ ਟੇਕਦੇ ਫਿਰਦੇ ਆ, ਕੁੱਤੇ ਦਾ ਉੱਥੇ ਬਣਿਆ ਪਿਆ ਆ, ਇਹ ਆਪਣਾ ਸਟੈਚੂ ਬਣਾਇਆ ਪੱਥਰ ਦਾ। ਮੈਂ ਇਹਨੂੰ ਕਹਿੰਦਾ, ਕਹਿੰਦਾ ਵੀ ਪਾਸਪੋਰਟ ਤੇ ਵੀਜ਼ੇ ਲੱਗ ਜਾਂਦੇ ਆ, ਕੁੱਤੇ ਨੂੰ ਮੰਨਣ ਨਾਲ ਆਹ ਹੋ ਜਾਂਦਾ ਆ, ਆਹ ਹੋ ਜਾਂਦਾ ਆ। ਉਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ 1430 ਪੰਨੇ ਅੰਗਾਂ ਦੇ ਵਿੱਚੋਂ ਜਿਹਨੂੰ ਕੁਛ ਨਹੀਂ ਨਾ ਮਿਲਿਆ, ਉਹਨੂੰ ਲੱਖ ਦੀ ਲਾਹਨਤ, ਕਿਸੇ ਕੋਲੋਂ ਵੀ ਕੁਛ ਨਹੀਂ ਮਿਲਣਾ। ਮੈਂ ਮ੍ਰਿਤਕ ਦੇਹੀ ਲੈ ਕੇ ਆਉਣਾ ਉਹ ਜਗ੍ਹਾ ਦੇ ਉੱਤੇ। ਜਿਹੜੇ ਆ ਕੋਈ ਪਖੰਡੀ ਦੰਮੀ ਜਿਹੜੇ ਆ ਨਾ, ਆਂਹਦੇ ਸ਼ਕਤੀਆਂ ਬੜੀਆਂ, ਮੈਂ ਕਿਸੇ ਬੰਦੇ ਦੀ ਮ੍ਰਿਤਕ ਦੇਹੀ ਲੈ ਕੇ ਆਉਣਾ, ਉਹਨੂੰ ਜਿੰਦਾ ਕਰਕੇ ਦਿਖਾਓ, ਫਿਰ ਪਤਾ ਲੱਗੂ ਤੁਹਾਡੀਆਂ ਕਰਾਮਾਤਾਂ ਦਾ। ਸਾਲੇ ਤੁਸੀਂ ਤਾਂ ਲੋਕਾਂ ਨੂੰ ਡੰਗਰੋ, ਲੋਕਾਂ ਨੂੰ ਮਾਰ ਦਿੱਤਾ, ਲੋਕਾਂ ਨੂੰ, ਬੁੜ੍ਹੀਆਂ ਨੂੰ, 500-500 ਬੁੱਢੀ ਪੈਰਾਂ ਦੇ ਥੱਲੇ ਬੈਠੀ ਆ ਤੇ ਉਹਨਾਂ ਦੇ ਗੁਣ ਗਾਉਣ ਡਈ ਆ। ਜਿਹਨੇ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣੇ ਸਾਹਿਬਜ਼ਾਦੇ ਵਾਰ ਦਿੱਤੇ ਆ, ਜੰਗ ਦੇ ਵਿੱਚ ਦੋ ਸ਼ਹੀਦ ਕਰਾ ਦਿੱਤੇ, ਨੀਹਾਂ ਦੇ ਵਿੱਚ ਚਿਣਵਾ ਦਿੱਤੇ ਆ, ਆਪਣਾ ਮਾਂ ਬਾਪ ਵਾਰ ਦਿੱਤਾ, ਆਪਣੇ ਖੰਜਰ ਮਰਵਾ ਲਿਆ ਦਸਵੇਂ ਪਾਤਸ਼ਾਹ ਨੇ ਉੱਥੇ ਨੰਦੇੜ ਦੀ ਧਰਤੀ ਦੇ ਉੱਤੇ। ਤੁਹਾਡੇ ਵਾਸਤੇ ਜੰਗਾਂ ਲੜੀਆਂ ਮਹਾਰਾਜ ਨੇ 14, ਉਹ ਤੁਹਾਨੂੰ ਉਹ ਭੁੱਲ ਗਏ ਆ। ਤੁਸੀਂ ਆ ਪਖੰਡੀਆਂ ਨੂੰ ਸਿਰ ਝੁਕਾਉਂਦੇ ਫਿਰਦੇ, ਪਖੰਡੀਆਂ ਦੇ ਲੱਤਾਂ 'ਚ ਪੈਰ ਤੇਲ ਮਲਦੇ ਫਿਰਦੀਆਂ ਜਾ ਕੇ ਬੁੜ੍ਹੀਆਂ, ਪੈਰ ਧੋ ਧੋ ਪੀਂਦੀਆਂ ਫਿਰਦੀਆਂ, ਲੱਖ ਦੀ ਲਾਹਨਤ ਇਹਨਾਂ ਗੰਦੀਆਂ ਜਨਾਨੀਆਂ ਦੇ ਉੱਤੇ, ਹੜਦੂ ਲਾਹਨਤ ਇਹਨਾਂ ਗੰਦੀਆਂ ਜਨਾਨੀਆਂ ਦੇ ਉੱਤੇ। ਕਿਤੇ ਮੇਰੇ ਕੋਲ ਡਾਂਗ ਹੋਵੇ ਤੇ ਕਹੀ ਵਾਲਾ ਦਸਤਾ ਮਿਲ ਜਾਂਦਾ 70 ਰੁਪਈਆਂ ਦਾ, ਤੇ ਰੱਖ ਰੱਖ ਕੇ ਇਹਨਾਂ ਦੇ ਚਿੱਤੜਾਂ ਤੇ ਮਾਰਾਂ ਤੇ ਪਤਾ ਲੱਗੇ ਕਿ ਲਾਹੌਰ ਕਿੱਥੇ ਗਿਆ। ਐਡੀਆਂ ਗੰਦੀਆਂ ਜਨਾਨੀਆਂ ਸਿਰ ਸੁੱਟਦੀਆਂ ਫਿਰਦੀਆਂ ਪਖੰਡੀਆਂ ਦੇ ਪੈਰਾਂ ਦੇ ਵਿੱਚ, ਤੇ ਸਾਰੀ ਦਿਹਾੜੀ ਇਹਨਾਂ ਦੇ ਘਰ ਦੇ 300-300, 400-400 ਰੁਪਈਆ ਕਮਾ ਕੇ ਦਿਹਾੜੀ ਗਏ ਹੁੰਦੇ, ਤੇ ਇਹ ਆਂਹਦੀਆਂ ਨੇ, "ਮੈਂ ਨਾ ਬਜ਼ਾਰੋਂ ਸੂਟ ਬਣਾ ਕੇ ਲੈ ਕੇ ਆਉਣੀ ਆ।" ਉਹ ਸੂਟ ਨਹੀਂ ਬਣਾਉਣ ਜਾਂਦੀ, ਪਖੰਡੀ ਦੇ ਸਿਰ ਪੈਰ 'ਚ ਸੁੱਟਣ ਜਾਂਦੀ ਆ। ਆਹੋ, ਉਹ ਸੂਟ ਨਹੀਂ ਬਣਾਉਣ ਜਾਂਦੀਆਂ, ਪਖੰਡੀਆਂ ਦੇ ਪੈਰਾਂ 'ਚ ਸਿਰ ਸੁੱਟਣ ਜਾਂਦੀਆਂ, ਐਡੀਆਂ ਕੁੱਤੀਆਂ ਜਨਾਨੀਆਂ। ਆਹੋ, ਬੇਸ਼ੱਕ ਮੈਂ ਅੱਜ ਥੋੜ੍ਹਾ ਜਿਹਾ ਬੀਰਸੀ ਗਰਮ ਬੋਲਿਆ, ਗੁੱਸਾ ਨਾ ਕਰਿਓ। ਮੈਂ ਸਭ ਜਾਣਦਾ ਇਹਨਾਂ ਕਤੀੜਾਂ ਨੂੰ। ਇਹ ਕੰਮ ਹੀ ਇਹਨਾਂ ਦਾ ਇਹੋ ਚੱਲਣ ਡਿਆ ਲੋਕਾਂ ਦਾ। ਇਹਨਾਂ ਨੇ ਪੰਜਾਬ ਨੂੰ ਲੋਕਾਂ ਨੇ ਬਰਬਾਦ ਕਰ ਦਿੱਤਾ। ਅਸਲੀ ਗੁਰੂਆਂ ਨੂੰ, ਅਸਲੀ ਗੁਰੂ ਇਤਿਹਾਸ ਨੂੰ, ਅਸਲੀ ਮਹਾਰਾਜ ਦੇ ਇਤਿਹਾਸ ਨੂੰ, ਸਥਾਨਾਂ ਨੂੰ ਲੋਕ ਭੁੱਲ ਗਏ ਆ। ਇਹਨਾਂ ਨੂੰ ਪਖੰਡੀ ਯਾਦ ਰਹਿ ਗਏ ਬਸ। ਲੱਖ ਦੀ ਲਾਹਨਤ ਇਹਨਾਂ ਦੇ ਕਤੀੜਾਂ ਤੇ, ਲੱਖ ਦੀ ਲਾਹਨਤ ਇਹਨਾਂ ਕਤੀੜਾਂ ਤੇ। ਵੀਰ ਕਹਿੰਦਾ ਲੁਧਿਆਣੇ 'ਚ ਇਹਨਾਂ ਦੀ ਪੂਰੀ ਬਦਮਾਸ਼ੀ ਆ। ਸਹੀ ਆ ਗੱਲ। ਲੁਧਿਆਣੇ 'ਚ ਤੁਸੀਂ ਜੇ ਕੋਈ ਆਪਣਾ ਕੰਮ ਕਾਰ ਕਰਦਾ ਜਾਂ ਕੋਈ ਆਪਣਾ ਆਟੋ ਰਿਕਸ਼ਾ ਚਲਾਉਂਦਾ ਜਾਂ ਕੋਈ ਵੀ ਚਲਾਉਂਦਾ, ਅੱਗੇ ਕਿਤੇ ਲੈ ਜੇ ਕੱਢ ਕੇ ਜਾਂ ਸਵਾਰੀ ਕੋਈ ਬਿਠਾ ਲੇ ਨਾ, ਉਹਦੇ ਜਾ ਕੇ ਪੰਜਾਬੀ ਦੇ ਕੰਨਾਂ ਦੇ ਚਪੇੜਾਂ ਮਾਰ ਦਿੰਦੇ ਭਈਏ ਜਾ ਕੇ। ਪੂਰੀ ਬਦਮਾਸ਼ੀ ਆ। ਬਦਮਾਸ਼ੀ ਕਿਹਨਾਂ ਨੇ ਚਲਾਈ ਆ? ਸਰਕਾਰ ਨੇ, ਜਿਨ੍ਹਾਂ ਨੂੰ ਅਸੀਂ ਆਏ ਸਾਲ ਵੋਟਾਂ ਪਾ ਕੇ ਤੇ ਕੁਰਸੀਆਂ ਤੇ ਬਿਠਾਉਂਦੇ ਆ, ਇਹਨਾਂ ਨੇ ਬਦਮਾਸ਼ੀਆਂ ਕਰਵਾਉਣ ਡਏ ਆ। ਇਹ ਅੱਜ ਕਿਤੇ ਕਰ ਦੇਣ ਨਾ ਕਿਤੇ ਹੁਕਮ ਜਾਰੀ ਵੀ ਇੱਥੇ ਏਦਾਂ ਏਦਾਂ ਹੋਣਾ ਚਾਹੀਦਾ, ਆਹ ਕੋਈ ਗੱਲ ਹੋਣੀ ਚਾਹੀਦੀ, ਜੇ ਏਦਾਂ ਕਿਸੇ ਨੇ ਕੀਤਾ ਤਾਂ ਡੰਡਾ ਫਰੂ ਦੁਆਲੇ ਤੇ ਕੰਨ 'ਚ ਪਾਏ ਨਹੀਂ ਰੜਕਣਗੇ, ਕੰਨ 'ਚ ਪਾਏ ਨਹੀਂ ਰੜਕਣਗੇ। ਮੈਂ ਹੁਣ ਇੰਨਾ ਕਹਿਣਾ ਚਾਹੁੰਦਾ ਭਰਾਵੋ, ਠੀਕ ਆ, ਬੜਾ ਦੁੱਖ ਲੱਗਾ ਇਹ ਗੱਲ ਸੁਣ ਕੇ ਬੱਚੇ ਵਾਲੀ। ਜੇਕਰ ਤੁਸੀਂ ਅੱਜ ਨਾ ਸਮਝੇ ਤੇ ਇਹੋ ਜਿਹੇ ਘਟਨਾ ਰੁਕਣੀਆਂ ਨਹੀਂ, ਇਹ ਘਟਨਾ ਵੱਧਦੀਆਂ ਰਹਿਣੀਆਂ। ਤੇ ਜੇ ਇਹਨਾਂ ਨੂੰ ਠੱਲ੍ਹ ਪਾਉਣੀ ਹੈ ਨਾ, ਤੇ ਜੋ ਆਪ ਜੀ ਦੇ ਨਾਲ ਬਚਨ ਕਰ ਦਿੱਤਾ ਨਾ, ਉਦਾਂ ਹੀ ਠੱਲ੍ਹ ਪੈਣੀ ਜੇ, ਉਦਾਂ ਹੀ ਗੱਲ ਹੋਣੀ ਜੇ ਹੱਲ। ਤੇ ਮੈਨੂੰ ਪਸੰਦ ਪਸੰਦ ਨਹੀਂ ਲੋਕ ਕਰਦੇ, ਮੈਨੂੰ ਕੋਈ ਪਸੰਦ ਨਹੀਂ ਕਰਦਾ। ਮੈਨੂੰ ਤਾਂ ਕੁੜੀਆ ਕੋਈ ਗੁਆਂਢੀ ਨਹੀਂ ਪਸੰਦ ਕਰਦਾ <laughs> ਵੀ ਇਹ ਸੱਚ ਬੋਲਦਾ ਆ। ਮੈਂ ਕਰੜਾ ਬੰਦਾ ਆ, ਝੂਠ ਝਾੜਦਾ ਮੈਂ ਹੈ ਨਹੀਂਗਾ। ਮੈਨੂੰ ਮੇਰਾ ਪਿੰਡ ਵਾਲਾ ਨਹੀਂ ਕੋਈ ਪਸੰਦ ਕਰਦਾ। ਆਹੋ, ਮੈਂ ਸਖਤ ਬੰਦਾ ਆ, ਮੈਂ ਗੱਲ ਸੱਚੀ ਕਰਨ ਵਾਲਾ ਬੰਦਾ, ਮੈਂ ਝੂਠ ਲੱਲੇ ਭੱਬੇ ਲਾਉਣ ਵਾਲਾ ਬੰਦਾ ਨਹੀਂ, ਮੈਂ ਗੱਲ ਮੂੰਹ ਤੇ ਕਹਿਣ ਵਾਲਾ ਬੰਦਾ ਆ। ਤੇ ਨਾ ਸਾਨੂੰ ਕੋਈ ਪਸੰਦ ਕਰ ਸਕਦਾ, ਸਾਨੂੰ ਪਸੰਦ ਉਹ ਕਰ ਸਕਦਾ ਜਿਹੜਾ ਸ਼ੇਰਨੀ ਮਾਂ ਦਾ ਪੁੱਤ ਆ, ਜਿਹੜਾ ਬੱਬਰ ਸ਼ੇਰਨੀ ਮਾਤਾ ਦਾ ਪੁੱਤ ਆ ਨਾ, ਸਾਨੂੰ ਉਹ ਪਸੰਦ ਕਰੂਗਾ। ਤੇ ਬਾਕੀ ਮੈਨੂੰ ਕਿਸੇ ਦੀ ਪਰਵਾਹ ਨਹੀਂ ਹੈਗੀ ਲੱਲੂ ਫੱਤੂ ਈਲੀ ਪੀਲੀ ਦੀ, ਠੀਕ ਹੈ ਨਾ? ਚੜ੍ਹਦੀ ਕਲਾ ਵਿੱਚ ਰਹਿਣਾ ਤੇ ਚੜ੍ਹਦੀ ਕਲਾ 'ਚ ਰਵਾਂ। ਖਾਲਸਾ ਖੁਦ ਖੁਦਾ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਾਲਸਾ।
ਖਾਲਸਾ ਸਦਾ ਚੜ੍ਹਦੀ ਕਲਾ 'ਚ ਰਹਿੰਦਾ ਆ। ਤੇ ਠੀਕ ਆ ਬਈ, ਜੋ ਬਚਨ ਕੀਤਾ, ਇਹ ਬਚਨ ਕਮਾਉਣ ਦੀ ਕੋਸ਼ਿਸ਼ ਕਰਿਓ, ਚੜ੍ਹਦੀ ਕਲਾ 'ਚ ਰਹੋ। ਫਿਰ ਮਿਲਦੇ ਆ, ਫਿਰ ਹਾਜ਼ਰ ਹੁੰਨੇ ਆ। ਤੇ ਆਪਣੇ ਬੱਚਿਆਂ ਦਾ ਖਿਆਲ ਰੱਖੋ, ਆਪਣੇ ਬੱਚਿਆਂ ਨੂੰ ਸਕੂਲ ਆਪ ਛੱਡ ਕੇ ਆਇਆ ਕਰੋ। ਤੇ ਇਹੋ ਜਿਹੇ ਕਤੀੜਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ, ਜਿਹੜੇ ਇਹੋ ਜਿਹੀਆਂ ਹਰਕਤਾਂ ਕਰਦੇ ਨੇ। ਤੇ ਮਹਾਰਾਜ ਪਰਮਾਤਮਾ ਉਹ ਪਰਿਵਾਰ ਨੂੰ ਬਲ ਬਖਸ਼ਣ ਭਾਣਾ ਮੰਨਣ ਦਾ, ਵਾਹਿਗੁਰੂ ਕਿਰਪਾ ਕਰਨ। ਚੰਗਾ ਜੀ, ਫਿਰ ਮਿਲਦੇ ਆ, ਫਿਰ ਹਾਜ਼ਰ ਹੁੰਨੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਚ ਰਹੋ।